ਸਤਿ ਸ਼੍ਰੀ ਅਕਾਲ, Chardikla Time TV news ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਸੁਰਖੀਆਂ ਦੇ ਵੱਲ। ਉਧਮਪੁਰ ਦੇ ਡੂਡੂ ਬਸੰਤਗੜ੍ਹ ਚ ਅੱਤਵਾਦੀਆਂ ਤੇ ਸੁਰੱਖਿਆ ਬਲਾਂ ਵਿਚਾਲੇ ਮੁਕਾਬਲਾ, ਸੀਆਰਪੀਐਫ ਇੰਸਪੈਕਟਰ ਹੋਇਆ ਸ਼ਹੀਦ। ਕਲਕੱਤਾ ਰੇਪ ਮਰਡਰ ਤੇ ਸੁਪਰੀਮ ਕੋਰਟ ਸਖਤ, ਕਿਹਾ ਇਹ ਸਿਰਫ ਕਤਲ ਦਾ ਮਾਮਲਾ ਨਹੀਂ। ਸੁਪਰੀਮ ਕੋਰਟ ਨੇ ਨੈਸ਼ਨਲ ਟਾਸਕ ਫੋਰਸ ਬਣਾਉਣ ਦਾ ਕੀਤਾ ਫੈਸਲਾ। ਸਿੱਖਿਆਰਥੀ ਡਾਕਟਰ ਦੇ ਕਤਲ ਮਾਮਲੇ 'ਚ ਹੁਣ ਵਕੀਲਾਂ ਨੇ ਮਚਾਇਆ ਹੰਗਾਮਾ, ਹਾਈ ਕੋਰਟ ਅੱਗੇ ਕੱਢਿਆ ਰੋਸ ਮਾਰਚ, ਦੋਸ਼ੀਆਂ ਨੂੰ ਦਿੱਤੀ ਜਾਵੇ ਜਲਦੀ ਤੋਂ ਜਲਦੀ ਸਜ਼ਾ। ਅਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਉਧਮਪੁਰ ਜ਼ਿਲ੍ਹੇ ਦੀ ਡੂਡੂ ਤਹਿਸੀਲ ਦੇ ਝਿਲ ਇਲਾਕੇ 'ਚ ਸੁਰੱਖਿਆ ਬਲਾਂ ਤੇ ਅੱਤਵਾਦੀਆਂ ਵਿਚਾਲੇ ਮੁਕਾਬਲਾ ਹੋਇਆ। ਮੁਕਾਬਲੇ ਦੇ ਵਿੱਚ ਇੱਕ ਇੰਸਪੈਕਟਰ ਸ਼ਹੀਦ ਹੋ ਗਿਆ। ਡੀਆਈਜੀ ਮੁਹੰਮਦ ਭੱਟ ਨੇ ਦੱਸਿਆ ਹੈ ਕਿ ਸੁਰੱਖਿਆ ਬਲ ਗਸ਼ਤ ਦਾ ਕੰਮ ਕਰ ਰਹੇ ਸਨ ਤੇ ਇਸ ਦੌਰਾਨ ਸੁਰੱਖਿਆ ਬਲ ਅੱਤਵਾਦੀਆਂ ਨਾਲ ਆਹਮੋ ਸਾਹਮਣੇ ਹੋ ਗਏ। ਮੁਕਾਬਲੇ ਵਿੱਚ ਸੀਆਰਪੀਐਫ ਦਾ ਇੱਕ ਜਵਾਨ ਸ਼ਹੀਦ ਹੋ ਗਿਆ। ਸੁਰੱਖਿਆ ਬਲਾਂ ਨੇ ਪੂਰੇ ਇਲਾਕੇ ਨੂੰ ਘੇਰ ਲਿਆ ਤੇ ਵੱਡੇ ਪੱਧਰ ਤੇ ਤਲਾਸ਼ੀ ਮੁਹਿੰਮ ਸ਼ੁਰੂ ਕੀਤੀ ਹੈ। ਫਿਲਹਾਲ ਐਨਕਾਊਂਟਰ ਦਾ ਕੰਮ ਜਾਰੀ ਹੈ। ਮੁਕਾਬਲੇ ਸ਼ਹੀਦ ਹੋਏ ਸੀਆਰਪੀਐਫ ਇੰਸਪੈਕਟਰ ਕੁਲਦੀਪ ਸਿੰਘ ਹਰਿਆਣਾ ਦੇ ਰਹਿਣ ਵਾਲੇ ਸਨ। ਇਹ ਮੁਕਾਬਲਾ ਉਧਮਪੁਰ ਦੇ ਰਾਮਨਗਰ ਦੇ ਚੀਲ ਇਲਾਕੇ 'ਚ ਹੋਇਆ। ਇਲਾਕਾ ਡੱਡੂ ਤੋਂ 7.5 ਕਿਲੋਮੀਟਰ ਦੂਰ ਹੈ। ਸੀਆਰਪੀਐਫ ਦੇ ਜਵਾਨਾਂ ਮੁਤਾਬਿਕ ਸੁਰੱਖਿਆ ਬਲ ਗਸ਼ਤ ਕਰ ਰਹੇ ਸਨ ਤੇ ਅੱਤਵਾਦੀ ਮੱਕੀ ਦੇ ਖੇਤਾਂ 'ਚ ਲੁਕੇ ਹੋਏ ਸਨ। ਅੱਤਵਾਦੀਆਂ ਨੇ ਸੁਰੱਖਿਆ ਬਲਾਂ ਤੇ ਘਾਤ ਲਗਾ ਕੇ ਹਮਲਾ ਕੀਤਾ ਤੇ ਪਹਿਲਾਂ ਵੀ ਮੁਕਾਬਲਾ ਹੋਇਆ ਸੀ। ਕਲਕੱਤਾ 'ਚ ਸਿੱਖਿਆਰਥੀ ਮਹਿਲਾ ਡਾਕਟਰ ਨਾਲ ਜਬਰ ਜਨਾਹ ਦੇ ਮਾਮਲੇ ਦੀ ਸੁਪਰੀਮ ਕੋਰਟ 'ਚ ਸੁਣਵਾਈ ਹੋਈ। ਅਦਾਲਤ ਨੇ ਇਸ ਮਾਮਲੇ ਦਾ ਖੁਦ ਨੋਟਿਸ ਲਿਆ। ਅਦਾਲਤ ਨੇ ਕਿਹਾ ਕਿ ਇਹ ਸਿਰਫ ਕਤਲ ਦਾ ਮਾਮਲਾ ਨਹੀਂ ਹੈ। ਅਦਾਲਤ ਨੇ ਡਾਕਟਰਾਂ ਦੀ ਸੁਰੱਖਿਆ ਨੂੰ ਲੈ ਕੇ ਵੀ ਚਿੰਤਾ ਪ੍ਰਗਟਾਈ। ਇਸ ਦੇ ਨਾਲ ਹੀ ਅਦਾਲਤ ਨੇ ਪੀੜਤਾ ਦੀਆਂ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਤਸਵੀਰਾਂ ਤੇ ਵੀ ਚਿੰਤਾ ਪ੍ਰਗਟਾਈ ਹੈ। ਸੂਤਰਾਂ ਦੇ ਮੁਤਾਬਿਕ ਸਾਬਕਾ ਪ੍ਰਿੰਸੀਪਲ ਗਲਤ ਜਾਣਕਾਰੀ ਦੇ ਰਿਹਾ, ਉਸ ਦੇ ਬਿਆਨ 'ਚ ਅਸੰਗਤੀਆਂ ਨੇ। ਇਸ ਦੌਰਾਨ ਬੰਗਾਲ ਦੇ ਰਾਜਪਾਲ ਸੀਵੀ ਆਨੰਦ ਬੋਸ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੂੰ ਮਿਲਣ ਦਿੱਲੀ ਪਹੁੰਚ ਗਏ ਨੇ। ਜਾਣਕਾਰੀ ਮੁਤਾਬਿਕ ਰਾਜਪਾਲ ਬੋਸ ਗ੍ਰਹਿ ਮੰਤਰੀ ਅਮਿਤ ਸ਼ਾਹ ਤੇ ਸਿਹਤ ਮੰਤਰੀ ਜੇਪੀ ਨੱਡਾ ਨਾਲ ਵੀ ਮੁਲਾਕਾਤ ਕਰ ਸਕਦੇ ਨੇ। ਰਾਜਪਾਲ ਨੇ ਬੰਗਾਲ 'ਚ ਕਾਨੂੰਨ ਵਿਵਸਥਾ ਦੀ ਸਥਿਤੀ ਤੇ ਚਿੰਤਾ ਜ਼ਾਹਿਰ ਕੀਤੀ। ਉਹਨਾਂ ਨੇ ਰਾਜ ਭਵਨ 'ਚ ਮਹਿਲਾ ਨੇਤਾਵਾਂ ਤੇ ਡਾਕਟਰਾਂ ਨਾਲ ਮੁਲਾਕਾਤ ਕੀਤੀ। ਰਾਜਪਾਲ ਨੇ ਕਿਹਾ ਕਿ ਬੰਗਾਲ ਔਰਤਾਂ ਲਈ ਸੁਰੱਖਿਅਤ ਥਾਂ ਨਹੀਂ ਹੈ। ਮੌਜੂਦਾ ਸਰਕਾਰ ਨੇ ਸੂਬੇ ਨੂੰ ਔਰਤਾਂ ਲਈ ਅਸੁਰੱਖਿਅਤ ਕਰ ਦਿੱਤਾ।
ਬੰਗਾਲ ਵਿੱਚ ਇੱਕ ਸਿੱਖਿਆਰਥੀ ਡਾਕਟਰ ਦੇ ਜਬਰ ਜਨਾਹ ਤੇ ਕਤਲ ਨੂੰ ਲੈ ਕੇ ਪੂਰੇ ਦੇਸ਼ 'ਚ ਰੋਸ ਹੈ। ਕਲਕੱਤਾ ਹਾਈ ਕੋਰਟ ਦੇ ਵਕੀਲਾਂ ਨੇ ਜਬਰ ਜਨਾਹ ਤੇ ਕਤਲ ਕੀਤੀ ਗਈ ਜੂਨੀਅਰ ਮਹਿਲਾ ਡਾਕਟਰ ਲਈ ਇਨਸਾਫ ਦੀ ਮੰਗ ਨੂੰ ਲੈ ਕੇ ਰੋਸ ਮਾਰਚ ਕੱਢਿਆ। ਵਕੀਲ ਪੀੜਤਾ ਲਈ ਇਨਸਾਫ ਦੀ ਮੰਗ ਵਾਲੇ ਬੈਨਰ ਚੁੱਕੇ ਦੇਖੇ ਗਏ। ਰੋਸ ਮਾਰਚ 'ਚ ਹਿੱਸਾ ਲੈਂਦੇ ਵਕੀਲ ਮੌਸਮੀ ਚੌਧਰੀ ਨੇ ਕਿਹਾ ਕਿ ਅਸੀਂ ਨਿਆਂ ਚਾਹੁੰਦੇ ਹਾਂ। ਅਸੀਂ ਮੰਗ ਕਰਦੇ ਹਾਂ ਕਿ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਸਜ਼ਾ ਦਿੱਤੀ ਜਾਏ। ਕਲਕੱਤਾ ਹਾਈ ਕੋਰਟ ਦੇ ਇੱਕ ਹੋਰ ਵਕੀਲ ਨਵਨੀਤ ਮਿਸ਼ਰਾ ਨੇ ਕਿਹਾ ਕਿ ਅਸੀਂ ਮੰਗ ਕਰਦੇ ਹਾਂ ਕਿ ਦੋਸ਼ੀਆਂ ਨੂੰ ਸਖਤ ਸਜ਼ਾ ਮਿਲੇ। ਪ੍ਰਬੰਧਕਾਂ ਨੂੰ ਸਾਡੀ ਬੇਨਤੀ ਹੈ ਕਿ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਏ। ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਜਲਦ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀ ਉੱਤਰੀ ਬੰਗਾਲ ਦੇ ਸਿਲੀਗੁੜੀ 'ਚ ਲਾਊਡ ਐਂਡ ਕਲੀਅਰ ਦੇ ਬੈਨਰ ਹੇਠ ਮਸ਼ਾਲ ਲਗਾ ਕੇ ਵਿਰੋਧ ਪ੍ਰਦਰਸ਼ਨ ਕੀਤਾ ਗਿਆ। ਆਰਜ਼ੀਕਰ ਮੈਡੀਕਲ ਕਾਲਜ ਤੇ ਹਸਪਤਾਲ ਵਿਖੇ ਵਾਪਰੀ ਘਟਨਾ ਦੀ ਨਿਖੇਧੀ ਕਰਨ ਲਈ ਇੱਕ ਮਹਿਲਾ ਸਵੈ ਸੇਵੀ ਸੰਸਥਾ ਦੀ ਅਗਵਾਈ ਵਿੱਚ ਮਸ਼ਾਲ ਜਲੂਸ ਰੈਲੀ ਕੱਢੀ ਗਈ। ਫਾਜ਼ਿਲਕਾ ਦੀ ਭੈਰੋਂ ਬਸਤੀ 'ਚ ਕੁੜੀ ਦੇ ਚੱਕਰ 'ਚ ਛੋਟੇ ਭਰਾ ਨੇ ਆਪਣੇ ਵੱਡੇ ਭਰਾ ਦਾ ਕਤਲ ਕਰ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਕੁੜੀ ਦੋਹਾਂ ਭਰਾਵਾਂ ਦੇ ਸੰਪਰਕ 'ਚ ਸੀ। ਜਦੋਂ ਇਸ ਗੱਲ ਦਾ ਪਤਾ ਵੱਡੇ ਭਰਾ ਨੂੰ ਲੱਗਿਆ ਤਾਂ ਉਹ ਤੈਸ਼ 'ਚ ਆ ਗਿਆ। ਇਸ ਗੱਲ ਨੂੰ ਲੈ ਕੇ ਦੋਵਾਂ ਵਿਚਾਲੇ ਝਗੜਾ ਹੋ ਗਿਆ। ਇਸ ਲੜਾਈ ਦੌਰਾਨ ਛੋਟੇ ਭਰਾ ਨੇ ਪਹਿਲਾਂ ਇੱਟ ਨਾਲ ਵੱਡੇ ਤੇ ਵਾਰ ਕੀਤਾ ਤੇ ਫਿਰ ਕਿਰਚ ਮਾਰ ਕੇ ਉਸ ਨੂੰ ਬੜੀ ਬੇਰਹਿਮੀ ਨਾਲ ਮੌਤ ਦੇ ਘਾਟ ਉਤਾਰ ਦਿੱਤਾ। ਇੱਥੇ ਹੀ ਬਸ ਨਹੀਂ, ਉਸਨੇ ਭਰਾ ਦੀ ਲਾਸ਼ ਦੀ ਫੋਟੋ ਆਪਣੀ ਛੋਟੀ ਭੈਣ ਨੂੰ ਵੀ ਭੇਜੀ ਤੇ ਕਿਹਾ ਕਿ ਉਸਨੇ ਭਰਾ ਦਾ ਕੰਮ ਤਮਾਮ ਕਰ ਦਿੱਤਾ।
ਫਿਲਹਾਲ ਪੈਰੋ ਬਸਤੀ,
ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੀ ਭੈਣ ਕੋਮਲ ਨੇ ਦੱਸਿਆ ਕਿ ਇੱਕ ਲੜਕੀ ਦੋਹਾਂ ਦੇ ਸੰਪਰਕ 'ਚ ਸੀ ਤੇ ਦੋਹਾਂ ਨਾਲ ਗੱਲਬਾਤ ਕਰਦੀ ਸੀ। ਜਦੋਂ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਦੋਵਾਂ ਦੀ ਲੜਾਈ ਹੋ ਗਈ ਤੇ ਸ਼ਰਾਬ ਦੇ ਨਸ਼ੇ 'ਚ ਲੜਾਈ ਖੂਨੀ ਟਕਰਾਅ 'ਚ ਬਦਲ ਗਈ। ਇਸ ਦੌਰਾਨ ਅਜੇ ਕੁਮਾਰ ਨੇ ਜ਼ਮੀਨ ਤੇ ਡਿੱਗੇ ਸ਼ਿਵਾ ਤੇ ਇੱਟ ਨਾਲ ਜ਼ੋਰਦਾਰ ਵਾਰ ਕੀਤਾ ਤੇ ਫਿਰ ਉਸ ਤੇ ਕਿਰਚ ਨਾਲ ਹਮਲਾ ਕਰਕੇ ਉਸ ਦਾ ਕਤਲ ਕਰ ਦਿੱਤਾ।
ਫਿਲਹਾਲ ਪੈਰੋ ਬਸਤੀ ਰਹਿੰਦੇ ਹੈਗੇ।
ਕਿੰਨੇ ਕੁ ਵਜੇ ਦੀ ਘਟਨਾ, ਕਦੋਂ ਦੀ ਹੈ ਜੀ?
ਇਹ ਘਟਨਾ ਰਾਤ ਦੀ, ਜਿਵੇਂ ਵੀ ਸਾਨੂੰ ਸਵੇਰੇ ਪਤਾ ਲੱਗੇ ਮੌਕੇ 'ਤੇ ਪਹੁੰਚੇ ਹੈਗੇ।
ਕੀ ਕਾਰਵਾਈ ਕੀ ਕੀਤੀ ਗਈ ਜੀ ਪੁਲਿਸ ਵੱਲੋਂ?
ਕਾਰਵਾਈ ਮੁਕੱਦਮਾ ਦਰਜ ਕਰ ਦਿੱਤਾ ਗਿਆ ਹੈ। ਦੋਸ਼ੀ ਫਿਲਹਾਲ ਰਾਤ ਹੀ ਕਿਤੇ ਫਰਾਰ ਹੋ ਗਿਆ ਸੀਗਾ, ਉਹਦੀ ਭਾਲ ਜਾਰੀ ਹੈ।
ਕਿਹੜੀ ਧਾਰਾ 'ਚ ਮੁਕੱਦਮਾ ਦਰਜ ਕੀਤਾ ਗਿਆ ਜੀ?
ਧਾਰਾ ਜਿਹੜੀ ਹੈਗੀ ਹੈ ਉਹ ਲਾਈ ਗਈ ਹੈਗੀ ਹੈ 105 BNS, ਨਵੀਂ ਜਿਹੜੀ ਧਾਰਾ ਲੱਗੀ, ਜਿਹੜੇ ਪੁਰਾਣੇ ਦੇ ਮੁਤਾਬਕ 304।
ਸ਼ੰਭੂ ਬਾਰਡਰ ਦੇ ਲਈ ਅੰਮ੍ਰਿਤਸਰ ਤੋਂ ਕਿਸਾਨਾਂ ਦਾ ਜੱਥਾ ਰੇਲਵੇ ਸਟੇਸ਼ਨ ਤੋਂ ਰਵਾਨਾ ਹੋਇਆ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸੂਬਾ ਆਗੂ ਸਰਵਨ ਸਿੰਘ ਪੰਧੇਰ ਦੀ ਅਗਵਾਈ ਦੇ ਵਿੱਚ ਰੇਲਵੇ ਸਟੇਸ਼ਨ ਤੋਂ ਕਿਸਾਨਾਂ ਦਾ ਜੱਥਾ ਰਵਾਨਾ ਕੀਤਾ ਗਿਆ। ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣ ਤੇ ਕਿਸਾਨ ਮਜ਼ਦੂਰਾਂ ਦਾ ਕਰਜ਼ਾ ਮੁਕਤ ਕਰਾਉਣ ਨੂੰ ਲੈ ਕੇ ਉਹਨਾਂ ਦੀਆਂ ਮੰਗਾਂ ਲਗਾਤਾਰ ਜਾਰੀ ਨੇ ਤੇ ਜਦੋਂ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਧਰਨੇ ਲਗਾਤਾਰ ਚੱਲਦੇ ਰਹਿਣਗੇ। ਉਹਨਾਂ ਕਿਹਾ ਕਿ ਹਾਈ ਕੋਰਟ ਨੇ ਵੀ ਕਹਿ ਦਿੱਤਾ ਕਿ ਸ਼ੰਭੂ ਬਾਰਡਰ ਤੋਂ ਬੈਰੀਅਰ ਹਟਾਏ ਜਾਣ ਤੇ ਕਿਸਾਨਾਂ ਨੂੰ ਦਿੱਲੀ ਵੱਲ ਜਾਣ ਲਈ ਦਿੱਤਾ ਜਾਵੇ।
ਇੱਕ ਤਾਂ ਹੈਗਾ ਵੀ ਮੋਰਚੇ ਦੇ ਵਿੱਚ ਕਿਸਾਨਾਂ ਦੀ ਆਮਦ ਲਗਾਤਾਰ ਵੱਧ ਰਹੀ ਹੈਗੀ ਆ, ਮੋਰਚੇ ਨੂੰ ਬਲ ਮਿਲ ਰਿਹਾ। 13 ਫਰਵਰੀ ਤੋਂ ਜਿਹੜਾ ਅੰਦੋਲਨ ਅਸੀਂ ਦਿੱਲੀ ਅੰਦੋਲਨ 2 ਸ਼ੁਰੂ ਕੀਤਾ ਵਾ, ਉਹ ਅੰਦੋਲਨ ਅਸੀਂ ਉਦੋਂ ਅੰਦੋਲਨ ਚਲਾਉਣ ਵੇਲੇ ਕਹਿ ਦਿੱਤਾ ਸੀ ਸੈਂਟਰ ਦੀ ਸਰਕਾਰ ਨੂੰ ਵੀ ਇਹ ਉਦੋਂ ਤੱਕ ਅੰਦੋਲਨ ਜਾਰੀ ਰੱਖਾਂਗੇ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਜਿਵੇਂ ਕਿ MSP legal guarantee ਕਾਨੂੰਨ ਦਾ ਮੁੱਦਾ ਵਾ, ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ਾ ਮੁਕਤ ਕਰਨ ਦਾ ਸਵਾਲ ਹੈਗਾ ਵਾ, ਇਹਦੇ ਨਾਲ ਨਰੇਗਾ 200 ਦਿਨ ਉਹਦੀ ਦਿਹਾੜੀ ਚੰਗੀ ਹੋਵੇ, ਲਖੀਮਪੁਰ ਖੀਰੀ ਅਕਤੂਬਰ ਮਹੀਨੇ 'ਚ ਫਿਰ ਉਹਦੀ ਵਰ੍ਹੇਗੰਢ ਆ ਜਾਣੀ ਆ, ਹਜੇ ਤੱਕ ਉਹਦਾ ਇਨਸਾਫ ਸਾਨੂੰ ਮਿਲਿਆ ਨਹੀਂ ਹੈਗਾ। ਭਾਰਤ WTO ਤੋਂ ਬਾਹਰ ਆਵੇ ਅਤੇ ਆਦਿ ਮੰਗਾਂ ਜਿਹੜੀਆਂ ਸਾਡੀਆਂ ਵਾ, ਜਿਹੜੀਆਂ ਸਾਡੀਆਂ ਮੋਰਚੇ ਨਾਲ ਜੁੜੀਆਂ ਹੈਗੀਆਂ, ਉਹ ਪੂਰੀਆਂ ਕਰਨ ਦਾ ਸਵਾਲ ਹੈਗਾ ਵਾ। ਔਰ ਉਹ ਤੋਂ ਵੱਡੀ ਗੱਲ ਆ ਸਾਡੀ ਵੀ ਸਾਨੂੰ ਦਿੱਲੀ ਜਾਣ ਦਿੱਤਾ ਜਾਵੇ। ਹਾਈ ਕੋਰਟ ਨੇ ਵੀ ਕਹਿ ਦਿੱਤਾ ਵੀ ਕਿਸਾਨਾਂ ਦਾ ਰਾਹ ਖੋਲ੍ਹਿਆ ਜਾਵੇ। ਇਹਦੇ ਨਾਲ ਰਾਹ ਬੰਦ ਹੋਣ ਨਾਲ ਪੰਜਾਬ ਦੇ ਵਪਾਰੀਆਂ ਨੂੰ, ਪੰਜਾਬ ਦੇ ਟਰਾਂਸਪੋਰਟਰਾਂ ਨੂੰ ਤੇ ਆਮ ਜਨਤਾ ਨੂੰ ਆਵਾਜਾਈ ਦੇ ਮਸਲੇ ਤੇ ਬਹੁਤ ਦਿੱਕਤ ਹੁੰਦੀ ਆ, ਪੰਜਾਬ ਦੀ ਆਰਥਿਕਤਾ ਤੇ ਤਾਂ ਮਾੜਾ ਅਸਰ ਪੈਂਦਾ। ਪਰ ਹਰਿਆਣਾ ਸਰਕਾਰ ਸੁਪਰੀਮ ਕੋਰਟ ਚਲੀ ਗਈ, ਅਪੋਜ਼ ਕਰ ਦਿੱਤਾ ਹੈਗਾ ਇਹਨੂੰ। ਹਰਿਆਣਾ ਸਰਕਾਰ ਨਹੀਂ ਚਾਹੁੰਦੀ ਹੋਊਗੀ ਵੀ ਬਾਰਡਰ ਖੁੱਲ੍ਹੇ, ਔਰ ਜੋ ਵੀ ਪੰਜਾਬ ਹਰਿਆਣੇ ਦੇ ਆਮ ਜਨਤਾ ਦਾ ਨੁਕਸਾਨ ਹੋ ਰਿਹਾ, ਇਹਦੇ ਲਈ ਕੇਂਦਰ ਅਤੇ ਹਰਿਆਣੇ ਦੀ ਸਰਕਾਰ ਜ਼ਿੰਮੇਵਾਰ ਹੈਗੀ ਆ, ਇਹਦੇ ਲਈ ਕਿਸਾਨ ਮਜ਼ਦੂਰ ਜ਼ਿੰਮੇਵਾਰ ਨਹੀਂ ਹੈਗੇ। ਇਸੇ ਸਿਲਸਿਲੇ ਵਿੱਚ ਲਗਭਗ ਪਟਿਆਲੇ 'ਚ ਪ੍ਰਸ਼ਾਸਨ ਨਾਲ ਸ਼ਾਇਦ ਮੈਨੂੰ ਲੱਗਦਾ ਪਰਸੋਂ ਸਾਡੀ ਮੀਟਿੰਗ ਹੋਵੇ, ਉਹਦੇ 'ਚ ਕੀ ਮਸਲਾ ਨਿਬੜ ਕੇ ਆਉਂਦਾ ਪਟਿਆਲੇ ਵਾਲੀ ਮੀਟਿੰਗ 'ਚ, ਇਹ ਤਾਂ ਉੱਥੇ ਪਟਿਆਲੇ ਮੌਕੇ 'ਤੇ ਦੋਵੇਂ ਫੋਰਮ ਆਪਣੀ ਉਹ ਦੱਸਣਗੇ ਗੱਲਬਾਤ। ਔਰ ਇਹਦੇ ਨਾਲ ਦੀ ਨਾਲ ਜਿਵੇਂ ਹਰਿਆਣੇ ਦੇ ਵਿੱਚ ਬਹੁਤ ਜਲਦਬਾਜ਼ੀ 'ਚ ਇਲੈਕਸ਼ਨਾਂ ਕਰਾਉਣ ਦਾ ਫੈਸਲਾ ਕੀਤਾ, ਇਹ ਦੇਸ਼ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋ ਰਿਹਾ। ਜਦੋਂ ਦਾ ਪੰਜਾਬ ਹਰਿਆਣੇ ਦੀ ਪੰਜਾਬ ਤੇ ਮਹਾਰਾਸ਼ਟਰ ਦੀ, ਸੌਰੀ, ਹਰਿਆਣੇ ਤੇ ਮਹਾਰਾਸ਼ਟਰ ਦੀ ਇਕੱਠੀ ਇਲੈਕਸ਼ਨ ਹੁੰਦੀ ਹੁੰਦੀ ਸੀ, ਇਹ ਪਹਿਲੀ ਵਾਰ ਹੋ ਰਿਹਾ ਵਾ ਵੀ ਮਹਾਰਾਸ਼ਟਰ ਨੂੰ ਅੱਡ ਕੀਤਾ ਗਿਆ ਵਾ। ਜਿਹੜੇ ਇਲੈਕਸ਼ਨ ਕਮਿਸ਼ਨ ਨੇ, ਬੇਸ਼ੱਕ ਨਿਰਪੱਖ ਨੇ, ਆਜ਼ਾਦ ਚੋਣਾਂ ਕਰਾਉਣ ਦਾ ਦਾਅਵਾ, ਪਰ ਸੱਤਾਧਾਰੀ ਪਾਰਟੀ ਨੂੰ ਬੈਨੀਫਿਟ ਦੇਣ ਦੀ ਇਹ ਕੋਸ਼ਿਸ਼ ਕੀਤੀ ਗਈ ਆ। ਔਰ 25 ਦਿਨ ਪਹਿਲੋਂ ਹਰਿਆਣੇ ਦੀ ਇਲੈਕਸ਼ਨ ਜਿਹੜੀ ਆ ਕਰਾਉਣ ਦਾ ਫੈਸਲਾ ਉਹਨਾਂ ਨੇ ਕਰ ਲਿਆ ਹੈਗਾ। ਉਹਨਾਂ ਨੂੰ ਲੱਗਦਾ ਵੀ ਉਹਨਾਂ ਨੇ ਜਿਹੜੀ 75 70 ਹਜ਼ਾਰ ਅਰਧ ਸੈਨਿਕ ਫੋਰਸ ਹਰਿਆਣੇ 'ਚ ਲਾ ਕੇ ਜਿਹੜੇ ਹਰਿਆਣੇ ਦੇ ਕਿਸਾਨਾਂ ਤੇ ਜ਼ੁਲਮ ਕੀਤੇ ਸੀ, ਕਿਤੇ ਲੋਕ ਭੁੱਲ ਗਏ ਆ। ਜਿਨ੍ਹਾਂ ਨੂੰ ਕਿਹਾ ਗਿਆ ਸੀਗਾ ਵੀ ਤੁਹਾਡੇ ਪਾਸਪੋਰਟ ਰੱਦ ਕਰ ਦਾਂਗੇ ਜੇ ਕਿਸਾਨ ਅੰਦੋਲਨ 'ਚ ਗਏ। ਉਹਨਾਂ ਨੇ ਕਿਹਾ ਸੀਗਾ ਵੀ ਤੁਹਾਡੀਆਂ ਜ਼ਮੀਨਾਂ ਦੇ ਵਿੱਚ ਰੈੱਡ ਐਂਟਰੀਆਂ ਕਰ ਦਾਂਗੇ ਜੇ ਤੁਸੀਂ ਕਿਸਾਨ ਅੰਦੋਲਨ 'ਚ ਜਾਓਗੇ। ਤਰ੍ਹਾਂ ਤਰ੍ਹਾਂ ਦੇ ਉਹਨਾਂ ਤੇ ਫਤਵੇ, ਉਹਨਾਂ ਦੇ ਘਰਾਂ ਤੇ ਨੋਟਿਸ ਲਾਏ ਗਏ ਸੀਗੇ। ਔਰ ਇਹ ਤੋਂ ਉਹਨਾਂ ਦੇ ਘਰ ਵਾਲੀਆਂ ਨੂੰ ਕਿਹਾ ਗਿਆ ਸੀ ਚੁੱਕ ਕੇ ਲੈ ਜਾਵਾਂਗੇ ਜੇ ਤੁਹਾਡੇ ਘਰ ਵਾਲੇ ਕਿਸਾਨ ਅੰਦੋਲਨ 'ਚ ਗਏ। ਕੀ ਹਰਿਆਣੇ ਦੇ ਲੋਕ ਇਹ ਗੱਲਾਂ ਭੁੱਲ ਜਾਣਗੇ?
ਬਠਿੰਡਾ ਦੇ ਪਿੰਡ ਚੌਕੇ ਵਿਖੇ ਪ੍ਰਸ਼ਾਸਨ ਤੇ ਕਿਸਾਨ ਜਥੇਬੰਦੀਆਂ ਆਹਮੋ ਸਾਹਮਣੇ ਹੋ ਗਈਆਂ ਨੇ। ਦਰਅਸਲ ਇੱਕ ਦੁਕਾਨਦਾਰ ਵੱਲੋਂ ਲੋਨ ਨਾ ਭਰੇ ਜਾਣ ਤੋਂ ਬਾਅਦ ਅਦਾਲਤ ਦੇ ਹੁਕਮਾਂ ਦੇ ਚੱਲਦਿਆਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਦੁਕਾਨ ਸੀਲ ਕਰਕੇ ਨੋਟਿਸ ਲਗਾਇਆ ਗਿਆ, ਜਿਸ ਦੌਰਾਨ ਪ੍ਰਸ਼ਾਸਨ ਦੀ ਕਾਰਵਾਈ ਦਾ ਕਿਸਾਨਾਂ ਵੱਲੋਂ ਜ਼ੋਰਦਾਰ ਵਿਰੋਧ ਕੀਤਾ ਗਿਆ। ਇਸ ਮੌਕੇ ਪੁਲਿਸ ਨੇ ਕਿਸਾਨਾਂ ਨੂੰ ਹਿਰਾਸਤ ਵਿੱਚ ਵੀ ਲਿਆ। ਦਰਅਸਲ ਮਿਠਾਈ ਦੀ ਦੁਕਾਨ ਲਈ ਜਗਸੀਰ ਖਾਨ ਵਾਸੀ ਚੌਕੇ ਨੇ ਕਰਜ਼ਾ ਲਿਆ ਸੀ ਤੇ ਕਿਸ਼ਤਾਂ ਨਾ ਭਰਨ ਤੇ ਬੈਂਕ ਵਾਲਿਆਂ ਵੱਲੋਂ ਅਦਾਲਤ ਰਾਹੀਂ ਇਹ ਕਾਰਵਾਈ ਕਰਵਾਈ ਗਈ।
ਮਾਮਲਾ ਤਾਂ ਜੀ ਆਪਾਂ ਏਯੂ ਬੈਂਕ ਤੋਂ ਲੋਨ ਲੈਤਾ ਸੀਗਾ ਜੀ।
ਕਿਹੜੇ ਸੰਨ 'ਚ?
ਇਹ 2021 ਚ ਜੀ, 7 ਲੱਖ ਰੁਪਇਆ। ਇਹਨਾਂ ਨੇ 6.5 ਦਿੱਤਾ ਸੀਗਾ ਜੀ, 2 ਲੱਖ ਰੁਪਇਆ ਭਰਿਆ, ਬਾਕੀ ਆਪਾਂ ਇਹਨਾਂ ਨੂੰ ਭਰਨ ਨੂੰ ਤਿਆਰ ਆ ਜਿਹੜੇ ਬਾਕੀ ਰਕਮ ਬਣਦੀ ਸੀਗੀ। ਇਹ ਸਾਡੇ ਨਾਲ ਗੱਲ ਹੀ ਨਹੀਂ ਕਰਦੇ ਜੀ, ਸਾਲ ਭਰ ਹੋ ਗਿਆ ਇਹਨਾਂ ਨੂੰ ਬੈਂਕ 'ਚ ਵੀ ਜਾਂਦਿਆਂ ਨੂੰ। ਸਾਨੂੰ ਕਹਿੰਦੇ ਵੀ ਉੱਚੇ ਅਧਿਕਾਰੀ ਗੱਲ ਕਰਨਗੇ, ਉੱਚੇ ਅਧਿਕਾਰੀ ਗੱਲ ਕਰਨਗੇ। ਇੱਥੇ ਵੀ ਆ ਕੇ 2-4 ਵਾਰੀ ਗਏ ਵੀ ਉੱਚੇ ਅਧਿਕਾਰੀ ਗੱਲ ਕਰਨਗੇ ਜੀ। ਇਹਨਾਂ ਦੇ ਉੱਚੇ ਅਧਿਕਾਰੀ ਆਏ ਨਹੀਂ ਜੀ। ਇਹਨਾਂ ਨੇ ਕੇਸ ਕਰਤਾ ਮਤਲਬ ਕਿ ਹਾਈ ਕੋਰਟ 'ਚ ਜੀ। ਹਾਈ ਕੋਰਟ 'ਚੋਂ ਕੇਸ ਕਰਕੇ ਆਰਡਰ ਲੈ ਕੇ ਇਹਨਾਂ ਨੇ ਜੀ ਜਿੰਦਾ ਲਾਤਾ। ਅੱਜ ਦੇ ਨੇ 5-7 ਜਾਣੇ ਸੀਗੇ ਅਸੀਂ ਕਿਸਾਨ ਯੂਨੀਅਨ ਦੇ, ਸਾਨੂੰ ਇਹਨਾਂ ਨੇ ਪ੍ਰਸ਼ਾਸਨ ਨੇ ਗ੍ਰਿਫਤਾਰ ਕਰਕੇ ਬਾਹਰ ਲੈ ਗਏ, ਉਦੋਂ ਬਾਅਦ ਜਿੰਦਾ ਲਾਤਾ। ਤੇ ਇੱਕ ਬਲਾਕ ਦੀ ਮੀਟਿੰਗ ਸੀ ਵੀ ਇਹ ਜੇ ਜ਼ਿਆਦਾ ਇਕੱਠੇ ਹੋ ਗਏ ਤਾਂ ਸਾਡੇ ਨਾਲ ਉਹ ਕਰਨਗੇ ਜੀ। ਤਾਂ ਆਹ ਗੱਲਬਾਤ ਹੋਈ ਹੈ ਇਹਨਾਂ ਨਾਲ।
ਕਿੰਨੇ ਟਾਈਮ ਤੋਂ ਨਹੀਂ ਕਿਸ਼ਤਾਂ ਭਰ ਰਹੇ?
ਕਿਸ਼ਤਾਂ ਹੋ ਗਿਆ ਜੀ ਸਾਲ ਡੇਢ ਸਾਲ ਹੋ ਗਿਆ। ਹਾਂ, ਉਦੋਂ ਬਾਅਦ ਰੁਕੀਆਂ ਹੋਈਆਂ ਜੀ।
ਕਿਉਂ ਨਹੀਂ ਭਰ ਰਹੇ ਸੀ? ਤੁਹਾਡੀ ਕੋਈ ਗੱਲ ਨਹੀਂ ਹੋਈ ਬੈਂਕ ਵਾਲਿਆਂ ਨਾਲ?
ਨਹੀਂ, ਬੈਂਕ ਵਾਲਿਆਂ ਨਾਲ ਗੱਲ ਹੋਈ ਸੀਗੀ ਜੀ, ਜਾ ਕੇ ਆਏ ਸੀਗੇ ਅਸੀਂ, ਮਤਲਬ ਕਿ ਉਦੋਂ ਹੀ ਜਾਣਦੇ ਸੀਗੇ ਵੀ ਸਾਤੋਂ ਭਰਾ ਲਓ ਜੀ ਤੁਸੀਂ, ਅਸੀਂ ਵੱਧ ਘੱਟ ਕਰਕੇ ਆਪਦੀ ਜਗ੍ਹਾ ਵੇਚ ਕੇ ਭਰ ਦਿੰਦੇ ਆ। ਤੇ ਸਾਨੂੰ ਕੋਈ ਉਹਨਾਂ ਨੇ ਰਾਹ ਨਹੀਂ ਪਾਈ ਜੀ ਗੱਲ। ਤੇ ਅਸੀਂ ਜਾ ਕੇ ਵੀ ਕਿਸਾਨ ਯੂਨੀਅਨ ਨੂੰ ਨਾਲ ਲੈ ਕੇ ਵੀ ਗਏ, ਹੋਰ ਪਿੰਡ ਦੇ ਮੋਹਤਬੰਦ ਬੰਦੇ ਵੀ ਲੈ ਕੇ ਗਿਆ ਸੀਗਾ ਜੀ, ਭਰਾ ਲਓ ਭਰਾ ਲਓ। ਸਾਰਾ ਪਿੰਡ ਵੀ ਗਵਾਹ ਸੀਗਾ ਜੀ, ਜਿੱਦੇ ਉੱਤੇ ਪਿਛਲੀ ਵਾਰ ਵੀ ਕਿਹਾ ਸੀ ਵੀ ਤੁਸੀਂ ਪੈਸੇ ਭਰਾ ਲਓ। ਉਹਨਾਂ ਦੀ ਤਾਂ ਬਸ ਇੱਕ ਗੱਲ ਸੀ ਵੀ ਅਸੀਂ ਜਿੰਦਾ ਹੀ ਲਾਉਣਾ ਬਸ।
ਅੰਮ੍ਰਿਤਸਰ ਦੇ ਬਟਾਲਾ ਰੋਡ ਤੇ ਰਜਿੰਦਰ ਨਗਰ ਇਲਾਕੇ ਵਿੱਚ ਦੇਰ ਰਾਤ ਇੱਕ ਵਾਲਮੀਕੀ ਸਮਾਜ ਦੇ ਆਗੂ ਦੇ ਘਰ ਦੇ ਬਾਹਰ ਗੋਲੀਆਂ ਚਲਾਈਆਂ ਗਈਆਂ। ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਵੀ ਵਾਲਮੀਕੀ ਸਮਾਜ ਦੇ ਆਗੂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਸਨ ਤੇ ਦੇਰ ਰਾਤ ਮੋਟਰਸਾਈਕਲ ਤੇ ਸਵਾਰ ਦੋ ਨੌਜਵਾਨਾਂ ਵੱਲੋਂ ਉਸ ਦੇ ਘਰ ਦੇ ਬਾਹਰ ਗੋਲੀ ਚਲਾਈ ਗਈ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਉੱਥੇ ਹੀ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਤੇ ਉਹਨਾਂ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ।
ਰਾਤੀ ਸਾਨੂੰ ਕੋਈ 12:30 ਵਜੇ ਇਤਲਾਹ ਮਿਲੀ ਆ ਕਿ ਪ੍ਰਦੀਪ ਗੱਬਰ ਨੇ, ਉਹ ਰਜਿੰਦਰ ਨਗਰ ਗਲੀ ਨੰਬਰ 3 ਵਿੱਚ ਰਹਿੰਦੇ ਨੇ, ਉਹਨਾਂ ਦੇ ਘਰ ਕਿਸੇ ਦੋ ਨੌਜਵਾਨਾਂ ਨੇ ਗੋਲੀਆਂ ਚਲਾਈਆਂ। ਮੌਕੇ 'ਤੇ ਗਏ ਆ, ਉਹ ਇੱਕ ਸੀਸੀਟੀਵੀ ਫੁਟੇਜ ਤੋਂ ਪਤਾ ਲੱਗਾ ਵਾ ਵੀ ਦੋ ਨੌਜਵਾਨ ਆਏ ਨੇ, ਮੂੰਹ ਬੱਧੇ ਸੀ ਉਹਨਾਂ ਨੇ। ਉਹਨਾਂ ਨੇ ਉਹਦੇ ਘਰ ਵੱਲ ਨੂੰ ਇੱਕ ਫਾਇਰ ਕੀਤਾ ਅਤੇ ਇੱਕ ਫਾਇਰ ਕਰਕੇ ਅਤੇ ਉਹ ਉੱਥੋਂ ਭੱਜ ਗਏ ਨੇ। ਅਸੀਂ ਮੁਕੱਦਮਾ ਰਜਿਸਟਰਡ ਕਰ ਦਿੱਤਾ, ਕੈਮਰੇ ਖੰਗਾਲੇ ਜਾ ਰਹੇ ਨੇ।
ਤੇ ਛੇਤੀ ਹੀ ਗ੍ਰਿਫਤਾਰ ਕੀਤੇ ਜਾਣ।
ਸੰਗਰੂਰ ਦੇ ਨੇੜਲੇ ਪਿੰਡ ਬਡਰੁੱਖਾਂ ਦੀ ਦੋਹਤੀ ਸਤਵੀਰ ਕੌਰ ਅਤਲ ਸਿੰਘ ਵਾਲਾ ਨੇ ਕੈਨੇਡਾ ਦੀ ਪੁਲਿਸ ਵਿੱਚ ਬਤੌਰ ਜੇਲ੍ਹ ਸੁਪਰਡੈਂਟ ਭਰਤੀ ਹੋ ਕੇ ਆਪਣੇ ਪਰਿਵਾਰ, ਪੰਜਾਬ ਸਣੇ ਪੂਰੇ ਭਾਰਤ ਦਾ ਸਿਰ ਮਾਣ ਨਾਲ ਉੱਚਾ ਕੀਤਾ। ਕੋਈ ਸਮਾਂ ਸੀ ਜਦੋਂ ਲੋਕ ਲੜਕੀ ਦੇ ਜਨਮ ਲੈਣ ਨੂੰ ਵੀ ਬਹੁਤ ਹੀ ਮੰਦਭਾਗਾ ਸਮਝਦੇ ਸੀ, ਪਰੰਤੂ ਜਿਉਂ-ਜਿਉਂ ਸਮਾਂ ਬਦਲਦਾ ਗਿਆ ਤਾਂ ਧੀਆਂ ਨੇ ਤਰੱਕੀ ਦੀਆਂ ਅਜਿਹੀਆਂ ਬੁਲੰਦੀਆਂ ਛੂਹੀਆਂ ਕਿ ਅੱਜ ਹਰ ਕੋਈ ਇੱਕ ਕਾਮਯਾਬ ਧੀ ਦਾ ਪਿਤਾ ਹੋਣਾ ਆਪਣੇ ਆਪ ਨੂੰ ਕਿਸਮਤ ਵਾਲਾ ਮੰਨਦਾ ਹੈ। ਅਜਿਹੀ ਕਹਾਣੀ ਹੈ ਨੇੜਲੇ ਪਿੰਡ ਬਡਰੁੱਖਾਂ ਦੀ, ਜਿੱਥੋਂ ਦੀ ਦੋਹਤੀ ਸਤਵੀਰ ਕੌਰ, ਜੋ ਕਿ 2018 ਚ ਕੈਨੇਡਾ ਗਈ ਸੀ ਤੇ ਪੜ੍ਹਾਈ ਉਪਰੰਤ ਉਸ ਨੂੰ ਸਰਕਾਰੀ ਬੱਸ ਡਰਾਈਵਰ ਦੀ ਨੌਕਰੀ ਮਿਲੀ। ਲੜਕੀ ਦੇ ਪਿਤਾ ਨੇ ਦੱਸਿਆ ਕਿ ਉਸ ਦੀ ਲੜਕੀ ਹੁਣ ਬਰੈਂਪਟਨ ਵਿੱਚ ਜੇਲ੍ਹ ਸੁਪਰਡੈਂਟ ਲਈ ਚੁਣੀ ਗਈ ਹੈ ਤੇ 9 ਸਤੰਬਰ ਨੂੰ ਆਪਣਾ ਅਹੁਦਾ ਸੰਭਾਲਣ ਜਾ ਰਹੀ ਹੈ। ਫਿਰੋਜ਼ਪੁਰ ਦੇ ਪਿੰਡ ਡੋਡ ਵਿਖੇ ਕਤਲ ਹੋਏ ਮਾਮਲੇ ਦੀ ਗੁੱਥੀ ਪੁਲਿਸ ਨੇ ਸੁਲਝਾ ਲਈ ਹੈ। ਪੁਲਿਸ ਨੇ 7 ਮੁਲਜ਼ਮਾਂ ਚੋਂ 5 ਨੂੰ ਗ੍ਰਿਫਤਾਰ ਕੀਤਾ। ਮਿਲੀ ਜਾਣਕਾਰੀ ਅਨੁਸਾਰ ਇੱਕ ਆਸ਼ਿਕ ਵੱਲੋਂ ਇੱਕ ਬੇਗੁਨਾਹ ਦਾ ਕਤਲ ਕਰ ਦਿੱਤਾ ਗਿਆ, ਉਹ ਵੀ ਇਸ ਕਰਕੇ ਕਿ ਉਸ ਨੂੰ ਸ਼ੱਕ ਸੀ ਕਿ ਉਸ ਦੀ ਪ੍ਰੇਮਿਕਾ ਦੇ ਰਿਸ਼ਤੇਦਾਰ ਉਸ ਨੂੰ ਉਸ ਨਾਲ ਮਿਲਣ ਤੋਂ ਰੋਕਦੇ ਨੇ। ਪੁਲਿਸ ਥਾਣਾ ਲੱਖੋ ਕੇ ਬਹਿਰਾਮ ਦੇ ਪਿੰਡ ਵਿਖੇ ਪਿਛਲੇ ਦਿਨੀ ਹੋਏ ਇੱਕ ਵਿਅਕਤੀ ਦੇ ਕਤਲ ਦੇ ਮਾਮਲੇ ਨੂੰ ਪੁਲਿਸ ਨੇ ਸੁਲਝਾਉਂਦਿਆਂ 5 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ। ਗੁਰਹਰਸਹਾਏ ਦੇ ਡੀਐਸਪੀ ਸਤਨਾਮ ਸਿੰਘ ਨੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਥਾਣਾ ਲੱਖੋ ਕੇ ਬਹਿਰਾਮ ਪੁਲਿਸ ਵੱਲੋਂ ਇਸ ਕਤਲ ਮਾਮਲੇ 'ਚ ਸਪੈਸ਼ਲ ਟੀਮ ਬਣਾਈ ਗਈ ਸੀ, ਜਿਨ੍ਹਾਂ ਨੇ ਮੁਸਤੈਦੀ ਨਾਲ ਇਹਨਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ। ਉਹਨਾਂ ਦੱਸਿਆ ਕਿ ਗ੍ਰਿਫਤਾਰ ਕੀਤੇ ਗਏ ਮੁਲਜ਼ਮਾਂ 'ਚ 2 ਔਰਤਾਂ ਵੀ ਸ਼ਾਮਿਲ ਨੇ, ਜਿਨ੍ਹਾਂ ਦੇ ਇਹਨਾਂ 'ਚ ਆਪਸੀ ਨਜਾਇਜ਼ ਸਬੰਧ ਸਨ। ਉਹਨਾਂ ਦੱਸਿਆ ਕਿ 2 ਮੁਲਜ਼ਮ ਅਜੇ ਵੀ ਫਰਾਰ ਨੇ, ਜਿਨ੍ਹਾਂ ਨੂੰ ਜਲਦ ਹੀ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਫੜੇ ਗਏ ਦੋਸ਼ੀਆਂ ਦਾ ਰਿਮਾਂਡ ਹਾਸਲ ਕਰਕੇ ਇਹਨਾਂ ਤੋਂ ਵਾਰਦਾਤ ਵਿੱਚ ਵਰਤੇ ਜਾਣ ਵਾਲੇ ਹਥਿਆਰ ਵੀ ਬਰਾਮਦ ਕੀਤੇ ਜਾਣਗੇ।
16/8/24 ਨੂੰ ਕਰੀਬ 6:30 PM ਇਹ ਤੇਜਵੀਰ ਸਿੰਘ, ਆਕਾਸ਼, ਬਾਦਲ, ਇਹਨਾਂ ਦੇ ਨਾਲ ਕੁਝ ਹੋਰ ਇਹਨਾਂ ਦੇ ਸਾਥੀ ਸੀਗੇ, ਇਹ ਇਕੱਠੇ ਹੋ ਕੇ ਪਿੰਡ ਡੋੜ ਸੱਥ ਵਿੱਚ ਪਹੁੰਚ ਗਏ। ਇਹਨਾਂ ਦਾ ਉੱਥੇ ਝਗੜਾ ਹੋਇਆ ਤਰਸੇਮ ਸਿੰਘ, ਸੁਖਦੇਵ ਸਿੰਘ, ਸਾਹਿਬ ਸਿੰਘ ਨਾਲ ਹੋਰ ਵਿਅਕਤੀਆਂ ਨਾਲ। ਇਹ ਜਿਹੜਾ ਤੇਜਵੀਰ ਹੈ, ਇਹਨਾਂ ਨੇ ਇਹਦੇ ਕੋਲ ਕਿਰਚ ਸੀਗੀ, ਬਾਕੀਆਂ ਹੋਰਾਂ ਕੋਲ ਵੀ ਹਥਿਆਰ ਸੀਗੇ, ਜਿਹਦੇ ਵਿੱਚ ਇਹਨਾਂ ਨੇ ਤਰਸੇਮ ਸਿੰਘ ਦੀ ਚਾਕੂ ਕਿਰਚ ਮਾਰੀ, ਉਹਦੀ ਮੌਕੇ 'ਤੇ ਮੌਤ ਹੋ ਗਈ ਅਤੇ ਦੋ ਬੰਦੇ ਜਿਹੜੇ ਸੀਰੀਅਸ ਜ਼ਖਮੀ ਹੋ ਗਏ, ਹਜੇ ਹਸਪੀਟਲ 'ਚ ਦਾਖਲ ਨੇ। ਉਹਦੇ ਸੰਬੰਧ ਵਿੱਚ ਅਸੀਂ ਮੁਕੱਦਮਾ ਦਰਜ ਕੀਤਾ ਅਤੇ SHO Lakhoke Behram ਨੇ 24 ਘੰਟਿਆਂ ਦੇ ਵਿੱਚ ਜਿਹੜੇ ਹੈ 5 ਦੋਸ਼ੀ ਗ੍ਰਿਫਤਾਰ ਕਰ ਲਏ।
ਸਰ, ਇਹਨਾਂ ਦੇ ਲੇਡੀਜ਼ ਵੀ ਹੈਗੀਆਂ ਜੀ?
ਹਾਂਜੀ, ਲੇਡੀਜ਼ ਵੀ ਹੈਗੀਆਂ ਜੀ ਇਹਨਾਂ ਦਾ ਵੀ ਨਾਲ, ਕਿਉਂਕਿ ਇਹਦੇ ਵਿੱਚ ਇੱਕ ਬਿੰਦਰ ਕੌਰ ਜਿਹੜੀ ਲੇਡੀ ਹੈ, ਅਸਲੀ ਵਜ੍ਹਾ ਰੰਜਿਸ਼ ਦਾ ਕਾਰਨ ਉਹ ਹੈ, ਉਹਦੀ ਪਹਿਲਾਂ ਭਗਵਾਨ ਸਿੰਘ ਨਾਲ ਉਹਦੇ ਰਿਲੇਸ਼ਨ ਸੀਗੇ, ਉਹ ਹੁਣ ਤੇਜਵੀਰ ਦੇ ਰਿਲੇਸ਼ਨ 'ਚ ਹੈ। ਉਹਨੂੰ ਇਹਨੂੰ ਤੇਜਵੀਰ ਨੂੰ ਇਹ ਸੀਗਾ ਵੀ ਇਹ ਜਿਹੜਾ ਇੱਕ ਇਹਨਾਂ ਦਾ ਜੀਜਾ ਹੈ ਵੀ ਉਹ ਇਹਨੂੰ ਮੇਰੇ ਕੋਲ ਆਉਣ ਤੋਂ ਰੋਕਦਾ।
ਜੀ।
ਇਸੇ ਰੰਜਿਸ਼ ਨੂੰ ਲੈ ਕੇ ਬੰਦੇ ਨਾਲ ਲੈ ਕੇ ਇਹਨੇ ਜਾ ਕੇ ਉੱਥੇ ਇਹ ਵਾਰਦਾਤ ਕੀਤੀ ਹੈ।
ਪੁਲਿਸ ਥਾਣਾ ਕੋਟਲੀ ਸੂਰਤ ਮੱਲੀ ਅਧੀਨ ਪੈਂਦੇ ਪਿੰਡ ਬੰਬ ਵਿਖੇ ਚੋਰਾਂ ਨੇ ਗੁਰੂ ਘਰ ਨੂੰ ਦੂਜੀ ਵਾਰ ਆਪਣੀ ਲੁੱਟ ਦਾ ਨਿਸ਼ਾਨਾ ਬਣਾਇਆ, ਜਿੱਥੇ ਕਿ ਚੋਰ ਗੁਰਦੁਆਰਾ ਸਾਹਿਬ ਦੇ ਤਾਲੇ ਤੋੜ ਕੇ ਕੀਮਤੀ ਸਮਾਨ ਤੇ ਗੋਲਕ ਦੇ ਜਿੰਦਰੇ ਤੋੜ ਕੇ ਕਰੀਬ 8000 ਰੁਪਏ ਦੀ ਨਕਦੀ ਲੈ ਕੇ ਫਰਾਰ ਹੋ ਗਏ। ਗੱਲ ਕਰੀਏ ਹਲਕਾ ਡੇਰਾ ਬਾਬਾ ਨਾਨਕ ਦੀ ਤਾਂ ਕਰੀਬ ਇੱਕ ਮਹੀਨੇ ਦੇ ਅੰਦਰ ਪਿੰਡ ਨਿਕੋਸਰਾ, ਸ਼ਾਹਪੁਰ, ਜਾਜਨ ਤੇ ਹੁਣ ਪਿੰਡ ਬੰਬ ਦੇ ਗੁਰੂ ਘਰਾਂ 'ਚ ਚੋਰਾਂ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਪਰ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਤੇ ਥਾਣਾ ਕੋਟਲੀ ਸੂਰਤ ਮੱਲੀ ਦੀ ਪੁਲਿਸ ਵੱਲੋਂ ਇੱਕ ਵੀ ਚੋਰੀ ਦਾ ਮਾਮਲਾ ਹਾਲੇ ਤੱਕ ਸੁਲਝਾਇਆ ਨਹੀਂ ਗਿਆ। ਜਿੱਥੇ ਕਿ ਇਲਾਕੇ ਦੇ ਲੋਕਾਂ ਵੱਲੋਂ ਪੁਲਿਸ ਤੇ ਸਵਾਲੀਆ ਨਿਸ਼ਾਨ ਖੜੇ ਕੀਤੇ ਜਾ ਰਹੇ ਨੇ, ਉੱਥੇ ਇਸ ਸੰਬੰਧੀ ਪੁਲਿਸ ਥਾਣਾ ਕੋਟਲੀ ਸੂਰਤ ਮੱਲੀ ਦੇ ਜਾਂਚ ਅਧਿਕਾਰੀ ਐਸਆਈ ਰਘਬੀਰ ਸਿੰਘ ਨਾਲ ਫੋਨ ਤੇ ਸੰਪਰਕ ਸਾਧਿਆ ਗਿਆ ਤਾਂ ਉਹਨਾਂ ਕਿਹਾ ਕਿ ਗੁਰਦੁਆਰਾ ਸਾਹਿਬ ਜਾ ਕੇ ਮੌਕਾ ਦੇਖਿਆ ਗਿਆ ਤੇ ਪਿੰਡ ਵਾਸੀਆਂ ਨੂੰ ਜਿਨ੍ਹਾਂ ਤੇ ਸ਼ੱਕ ਹੈ ਉਹਨਾਂ ਦੇ ਘਰਾਂ ਤੇ ਛਾਪੇਮਾਰੀ ਜਾਰੀ ਹੈ ਤੇ ਨੇੜੇ ਤੇੜੇ ਲੱਗੇ ਸੀਸੀਟੀਵੀ ਕੈਮਰਿਆਂ ਨੂੰ ਵੀ ਖੰਗਾਲਿਆ ਜਾ ਰਿਹਾ। ਹੁਣ ਨਜ਼ਰ ਮਾਰਦੇ ਹਾਂ ਅੱਜ ਦੇ ਮੌਸਮ ਦੇ ਹਾਲ ਦੇ ਵੱਲ। ਇਸ ਦੇ ਨਾਲ ਹੀ ਖਬਰਾਂ ਦਾ ਸਿਲਸਿਲਾ ਇੱਥੇ ਸਮਾਪਤ ਹੁੰਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।